ਬੜੀ ਕਿੱਦਾਂ ਸਾਰੇ? ਤੇ ਆਪਾਂ ਅੱਜ ਇੱਕ ਹੋਰ ਵਲੌਗ ਸ਼ੂਟ ਕਰਨ ਲੱਗੇ ਆ। ਮੇਰੀ ਭੂਆ ਘਰ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਤੇ ਨਾਲ ਹੀ ਇੱਕ ਮੰਨਤ ਸੀ ਜਿਹੜੀ ਉਹ ਵੀ ਪੂਰੀ ਕਰਨ ਲਈ ਘਰ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਤੇ ਆਪਾਂ ਤੁਹਾਨੂੰ ਸਾਰੇ ਵਲੌਗ ਰਾਹੀਂ ਵਿਖਾਣੇ ਆ ਕਿੱਦਾਂ ਦਾ ਸਾਰਾ ਕੁਝ ਰਿਹਾ। ਸਾਰਾ ਦਿਨ ਆਪਾਂ ਵਿਖਾਵਾਂਗੇ ਵਲੌਗ 'ਚ। ਤੇ ਚਲੋ ਗਾਇਸ, ਚੱਲਦੇ ਆਂ, ਦੇਖਦੇ ਆਂ ਘਰੇ ਕੀ ਮਾਹੌਲ ਹੈ। ਆ ਪਹਿਲਾਂ ਹੀ ਜਵਾਕ ਰੋਣੇ ਸ਼ੁਰੂ। ਸ਼ਾਬਾਸ਼, ਸ਼ਾਬਾਸ਼। ਨੂਰੀ, ਕੀ ਹੋ ਗਿਆ?
ये देखो, बच्चे रो रहे हैं, हमारे बच्चे।
ਕੀ ਹੋ ਗਿਆ? ਗੁਬਾਰਾ ਫਟ ਗਿਆ?
ਯੈਸ।
ਚੱਲ ਕੋਈ ਨਹੀਂ ਦਾ ਫਿਰ। ਸੋ ਐਂਟਰੀ ਹੋ ਗਈ, ਸਪੀਕਰ ਲੱਗਾ ਖੜਾ ਹੈ ਤੇ ਹਾਲੇ ਤੱਕ ਸਾਰੇ ਤਿਆਰ ਹੋ ਰਹੇ ਨੇ। ਵਾਈਡ ਕਰੋ ਚੈੱਕ। ਬਾਕੀ ਤੁਹਾਨੂੰ ਅੰਦਰੋਂ ਵਿਖਾ ਦਿੰਨੇ ਆ। ਹੈਲੋ। ਆ ਅੰਸ਼ ਬੈਠਾ ਹੈ, ਦੋ ਦਾ ਮੋਬਾਈਲ ਚਲਾ ਰਿਹਾ ਤੇ ਆ ਵੇਖੋ ਹੈਪੀ ਬਰਥਡੇ। ਬਾਕੀ ਸ਼ਾਇਦ ਰੋਡ ਡੈਕੋਰੇਸ਼ਨ ਹੋਏਗੀ ਕਿਉਂਕਿ ਅਜੇ ਪੈਂਡਿੰਗ ਹੈ ਵਿੱਚ ਹੀ ਸਾਰਾ ਕੁਝ। ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਾਲੇ ਤੱਕ ਨਹੀਂ ਆਏ। ਤੋ ਗਾਇਸ, ਚੈੱਕ ਕਰੋ। ਹੈਲੋ। ਆਹੋ, ਬਾਊ ਜੀ ਆ ਗਏ। ਕਿਵੇਂ ਓਏ, ਕਿਵੇਂ? ਲੈ, ਇੱਥੇ ਮੰਗਣ ਵਾਲੇ।
ਇਹਨੂੰ ਦੇ ਦੋ ਦਾਨ ਕੁਛ ਕਰ ਤੇ ਜਵਾਕੜੀ।
ਤੈਨੂੰ ਕਹੀ ਨਾ ਜੱਗ ਜਿਹਾ ਫੜਾ ਦੇ।
ਤੇਰਾ ਇਹਨੂੰ ਵੇਚ ਕੇ ਕੁਛ ਖਾ ਲਵੀਂ।
ਆ ਗੁਰੂ ਗ੍ਰੰਥ ਸਾਹਿਬ ਜੀ ਲੈਣ ਗੁਰਦੁਆਰੇ ਤੇ ਆਪਾਂ ਚੱਲਦੇ ਆਂ ਨਾਲ, ਤੁਹਾਨੂੰ ਦਿਖਾਣੇ ਆ। ਆ ਵੇਖੋ ਜਨਤਾ ਪਾਰਟੀ। ਹੋਣ ਲੱਗੀ ਆ ਗੁਰਦੁਆਰੇ ਦੇ ਅੰਦਰ। ਗੁਰੂ ਗ੍ਰੰਥ ਸਾਹਿਬ ਨੂੰ ਇਹ ਲੈ ਕੇ ਜਾਊਗਾ ਕਿਉਂਕਿ ਰੋਬਿਨ ਦੀ ਮੰਨਤ ਸੀ ਜਿਹੜੀ ਅੱਜ ਪੂਰੀ ਕਰਨ ਲਈ ਪਾਠ ਰਖਾਇਆ ਗਿਆ ਤੇ ਨਾਲ ਹੀ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਦਿਨ ਲਈ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੁਖ ਹੋਏ, ਹਰ ਸੁਭਾਵੈ ਬਿਰਲਾ ਕੋਏ। ਆਖਿਆ ਸੇ ਜਨ ਦੁਖ ਖਾਨੇ, ਪੂਰਨ ਪੁਰਖ ਨਹੀਂ ਗਲਾਨੇ। ਸੋ ਬਲ ਪਰੇ।
ਵੇਲਾ ਡਿਠੈ ਸੋਈ ਪਾਵੈ, ਸਾਸ ਨਾ ਬਿਰਥਾ ਜਾਵੈ। ਪਾਰਬ੍ਰਹਮ ਸਾਰਦ ਵਸੈ, ਨਾਨਕ ਉਤਰੈ ਸਾਸ ਵਸੈ ਸਾਸ।
ਸਭਲ ਮੂਰਤ ਸਭ ਲਾਕੜੀ, ਜਿਤ ਸੱਚੇ ਨਾਲ ਪਿਆਰ, ਦੂਖ ਸੰਤਾਪ ਨ ਲੱਗਈ, ਜਿਸ ਹਰਿ ਕਾ ਨਾਮ ਅਪਾਰ। ਬਾਂਹ ਪਕੜ ਗੁਰ ਲਾਡਿਆ ਸੋਈ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਾਂ ਨਾਰਿਆਂ ਨਾਲ ਚਿਰਾਏ ਗਏ।
ਹੈਲੋ।